ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ, ਜਿੱਥੇ ਅੱਜ ਵਜਨੀ ਵਾਲਿਆਂ ਨੂੰ ਚਾਂਦੀ ਦੀਆਂ ਚੈਨਾਂ ਅਤੇ ਚਾਂਦੀ ਦੇ ਕੜਿਆਂ ਨਾਲ ਸਨਮਾਨਿਤ ਕੀਤਾ ਜਾਵੇਗਾ। ਤੇ ਇਸ ਦੇ ਨਾਲ ਹੀ ਅੱਜ ਹੋਰ ਵੀ ਬਹੁਤ ਜਗ੍ਹਾ ਬਹੁਤ ਹੀ ਘੈਂਟ ਘੈਂਟ ਟੂਰਨਾਮੈਂਟ ਹੋ ਰਿਹਾ, ਤਾਂ ਇਸ ਕਰਕੇ ਵੀਡੀਓ ਨੂੰ ਲਾਸਟ ਤੱਕ ਦੇਖਣਾ ਨਾ ਭੁੱਲਿਓ ਜੇ। ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਿੰਡ ਚੱਕ ਹੀਰਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਜਿੱਥੇ ਅੱਜ ਕਬੱਡੀ 56 ਕਿਲੋ ਅਤੇ 65 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ 56 ਕਿਲੋ, ਜਿਸ ਵਿੱਚ ਇੱਕ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 6100 ਰੁਪਈਆ ਅਤੇ ਦੂਸਰਾ ਇਨਾਮ 5100 ਰੁਪਈਆ ਹੈ, ਜਿੱਥੇ ਬੈਸਟ ਰੇਡਰ ਅਤੇ ਜਾਫੀ ਨੂੰ ਚਾਂਦੀ ਦੇ ਚੈਨ ਦਿੱਤੀਆਂ ਜਾਣਗੀਆਂ। ਤੇ ਇਸ ਤੋਂ ਬਾਅਦ ਕਬੱਡੀ 65 ਕਿਲੋ, ਜਿਸ ਵਿੱਚ ਦੋ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 9100 ਰੁਪਈਆ, ਦੂਸਰਾ ਇਨਾਮ 8100 ਰੁਪਈਆ, ਜਿਸ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਚਾਂਦੀ ਦੇ ਕੜੇ ਦਿੱਤੇ ਜਾਣਗੇ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿੰਡ ਖੜਿਆਲ, ਜ਼ਿਲ੍ਹਾ ਸੰਗਰੂਰ, ਜਿੱਥੇ ਕਬੱਡੀ 28 ਕਿਲੋ ਅਤੇ 37 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ 28 ਕਿਲੋ ਵਿੱਚ ਇੱਕ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 1500 ਰੁਪਈਆ ਅਤੇ ਦੂਸਰਾ ਇਨਾਮ 1100 ਰੁਪਈਆ ਹੈ। ਕਬੱਡੀ 37 ਕਿਲੋ, ਜਿਸ ਵਿੱਚ ਇੱਕ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 3100 ਰੁਪਈਆ, ਦੂਸਰਾ ਇਨਾਮ 2100 ਰੁਪਈਆ ਹੈ। ਤੇ ਇੱਥੇ ਹਰ ਇੱਕ ਮੈਚ ਵਿੱਚ ਬੈਸਟ ਕੱਢੇ ਜਾਣਗੇ ਤੇ ਕਬੱਡੀ 37 ਕਿਲੋ ਦੇ ਬੈਸਟ ਰੇਡਰ ਅਤੇ ਜਾਫੀ ਨੂੰ 1-1 ਕਿਲੋ ਘਿਓ ਦਿੱਤਾ ਜਾਵੇਗਾ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿੰਡ ਬੀਲਾ ਬਰਨਾਲਾ, ਜਿੱਥੇ ਅੱਜ ਕਬੱਡੀ 50 ਕਿਲੋ ਅਤੇ 75 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ 50 ਕਿਲੋ ਵਿੱਚ ਦੋ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 10,000 ਰੁਪਈਆ, ਦੂਸਰਾ ਇਨਾਮ 7000 ਰੁਪਈਆ ਹੈ। ਤੇ ਕਬੱਡੀ 75 ਕਿਲੋ, ਜਿਸ ਵਿੱਚ ਦੋ ਖਿਡਾਰੀ ਬਾਹਰੋਂ, ਜਿਸ ਦਾ ਪਹਿਲਾ ਇਨਾਮ 25,000 ਰੁਪਈਆ, ਦੂਸਰਾ ਇਨਾਮ 18,000 ਰੁਪਈਆ ਹੈ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿੰਡ ਤਖਾਨਬੱਧ, ਜ਼ਿਲ੍ਹਾ ਮੋਗਾ, ਜਿੱਥੇ ਅੱਜ ਕਬੱਡੀ 50 ਕਿਲੋ ਅਤੇ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ 50 ਕਿਲੋ ਵਿੱਚ ਪਹਿਲਾ ਇਨਾਮ 4100 ਰੁਪਈਆ, ਦੂਸਰਾ ਇਨਾਮ 3100 ਰੁਪਈਆ ਹੈ। ਤੇ ਕਬੱਡੀ ਓਪਨ ਨਰੋਲ, ਜਿਸ ਦਾ ਪਹਿਲਾ ਇਨਾਮ 31,000 ਰੁਪਈਆ ਹੈ, ਦੂਸਰਾ ਇਨਾਮ 25,000 ਰੁਪਈਆ ਹੈ, ਜਿਸ ਵਿੱਚ ਬੈਸਟ ਰੇਡਰ ਅਤੇ ਜਾਫੀ ਨੂੰ LED ਨਾਲ ਸਨਮਾਨਿਤ ਕੀਤਾ ਜਾਵੇਗਾ। ਤੇ ਜੇ ਆਪਾਂ ਗੱਲ ਕਰੀਏ ਲਾਈਵ ਦੀ, ਤਾਂ majhalive.com 'ਤੇ ਦਿਖਾਇਆ ਜਾਵੇਗਾ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿੰਡ ਉੱਡਤ ਭਗਤ ਰਾਮ ਮਾਨਸਾ, ਜਿੱਥੇ ਅੱਜ ਕਬੱਡੀ 72 ਕਿਲੋ ਅਤੇ 85 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ 72 ਕਿਲੋ, ਜਿਸ ਵਿੱਚ ਪਹਿਲਾ ਇਨਾਮ 15,000 ਰੁਪਈਆ, ਦੂਸਰਾ ਇਨਾਮ 13,000 ਰੁਪਈਆ, ਜਿਸ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਤੇ ਕਬੱਡੀ 85 ਕਿਲੋ, ਜਿਸ ਵਿੱਚ ਪਹਿਲਾ ਇਨਾਮ 25,000 ਰੁਪਈਆ, ਦੂਸਰਾ ਇਨਾਮ 18,000 ਰੁਪਈਆ, ਜਿਸ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਤੇ ਇੱਥੇ ਬੈਸਟ ਰੇਡਰ ਅਤੇ ਜਾਫੀ ਨੂੰ 31-3100 ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ। ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ 'ਚ।